ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਰੂਬੀ ਮਹੰਤ ਹੈ। ਮੈਂ ਸ਼੍ਰੀ ਮੁਕਤਸਰ ਸਾਹਿਬ ਦੀ ਰਹਿਣ ਵਾਲੀ ਹਾਂ।
ਕੀ ਕਾਰਨ ਤੁਸੀਂ ਹਸਪੀਟਲ ਬੈਠ ਕੇ
ਮੈਂ ਵਧਾਈ ਲੈਣ ਗਈ ਸੀ ਤੇ ਮੇਰੇ ਮਹੰਤ ਗਲ ਪੈ ਗਏ। ਲੱਖੇ ਵਾਲੀ ਮੰਡੀ ਦੇ ਸੀਗੇ ਤੇ ਕਰਮਪੁਰ ਬਸਤੀ ਦੇ ਸੁੱਖੀ ਮਹੰਤ ਗਏ ਸੀਗੇ। ਤੇ ਮੈਨੂੰ ਕਹਿੰਦੇ ਸਾਡਾ ਏਰੀਆ। ਮੈਂ ਕਿਹਾ ਨਹੀਂ ਸਰ, ਤੁਹਾਡਾ ਏਰੀਆ ਨਹੀਂ ਹੈਗਾ, ਮੇਰੇ ਗੁਰੂ ਦਾ ਏਰੀਆ ਭੋਲੀ ਮਹੰਤ ਦਾ, ਵੀ ਅਸੀਂ ਆਪਦਾ ਏਰੀਆ ਮੰਗਾਂਗੇ। ਇਹਨਾਂ ਨੇ ਗੁੰਡੇ ਬੁਲਾ ਲਏ ਉੱਥੇ, ਆਪ ਵੀ ਇਹਨਾਂ ਨੇ ਮੈਨੂੰ ਕੁੱਟਿਆ ਮਾਰਿਆ। 25-30 ਜਾਣੇ ਸੀ, 25-30 ਜਾਣੇ ਇਹ ਸੀਗੇ ਤੇ ਮੁੰਡੇ ਬੁਲਾ ਲਏ, ਉਹਨਾਂ ਨੇ ਵੀ ਕਿਰਪਾਨਾਂ ਕਿਰਪੂਨਾਂ ਲੈ ਕੇ ਆ ਗਏ ਸੀਗੇ ਜੀ। ਉਹਨਾਂ ਨੇ ਮੇਰੇ ਬਾਂਹ 'ਤੇ ਕਿਰਪਾਨ ਮਾਰੀ ਤੇ ਉੱਥੇ ਮੈਂ ਆਪਦੇ ਘਰਦਿਆਂ ਨੂੰ ਫੋਨ ਲਾਇਆ, ਉਹਨਾਂ ਨੇ ਆ ਕੇ ਮੈਨੂੰ ਛੁਡਾਇਆ। ਫਿਰ ਮੈਂ ਉੱਥੇ ਆ ਕੇ ਹਸਪੀਟਲ ਦਾਖਲ ਹੋਈ। ਮੈਂ ਤੁਹਾਡੇ ਤੋਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹ ਸਾਰੇ ਨਕਲੀ ਮਹੰਤ ਆ, ਇਹਨਾਂ ਦੀ ਜਾਂਚ ਕੀਤੀ ਜਾਵੇ, ਇਹਨਾਂ ਦਾ ਮੈਡੀਕਲ ਕਰਾਇਆ ਜਾਵੇ ਸਾਰਿਆਂ ਦਾ। ਵੀ ਇਹਨਾਂ ਨੇ ਪਹਿਲੇ ਵੀ ਇੱਕ ਮਹੰਤ ਮਾਰ ਕੇ ਲੱਖੇ ਵਾਲੀ ਮੰਡੀ ਵਾਲਿਆਂ ਨੇ ਹੁਣੀ ਜੇਲ੍ਹ ਕੱਟ ਕੇ ਹੁਣੀ ਆਏ ਆ ਤੇ ਗੁੰਡਾਗਰਦੀ ਕਰਦੇ ਤੇ ਪਿਸਤੌਲ ਦੀਆਂ ਧਮਕੀਆਂ ਦਿੰਦੇ ਆ। ਮੈਨੂੰ ਕਹਿੰਦੇ ਆ ਕਿ ਤੈਨੂੰ ਗੋਲੀ ਮਾਰ ਦਾਂਗੇ, ਤੈਨੂੰ ਜਾਨੋਂ ਮਾਰ ਦਾਂਗੇ, ਅਸੀਂ ਏਰੀਆ ਅਸੀਂ ਆਪ ਮੰਗਾਂਗੇ।
ਤੁਸੀਂ ਜ਼ਿਲ੍ਹਾ ਪ੍ਰਸ਼ਾਸਨ, ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗਦੇ ਨੇ ਇਹਨਾਂ ਦੀ ਕਾਰਵਾਈ, ਕਾਨੂੰਨ ਕਾਰਵਾਈ ਸਖਤ ਕੀਤੀ ਜਾਵੇ, ਜੋ ਜੋ ਵੀ ਸਾਡੇ ਤੋਂ ਹੁੰਦਾ ਹੈ ਕਿ ਇਹਨਾਂ ਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਵੀ ਇਹ ਨਕਲੀ ਮਹੰਤ ਨੇ ਸਾਰੇ।
ਤੁਹਾਡਾ ਆਪਣਾ ਮਨਪਸੰਦ ਚੈਨਲ sach bolda news.
ਸੋ ਅੱਜ ਹੀ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ sach bolda news. ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ sach bolda news.